Amritsar ਦੇ ਮਜੀਠਾ ਰੋਡ ਇਲਾਕੇ ਵਿੱਚ ਇੱਕ ਬਜ਼ੁਰਗ ਵਿਅਕਤੀ ਦੇ ਕਤਲ ਕਰਨ ਦੀ ਘਟਨਾ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਘਰ ਦੇ ਅੰਦਰ ਵੜ ਕੇ ਦੋ ਨੌਜਵਾਨਾਂ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਬਜ਼ੁਰਗ ਦੇ ਹੱਥ, ਪੈਰ ਤੇ ਮੂੰਹ ਬੰਨ੍ਹ ਕੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਪੁਲਿਸ ਵੱਖ-ਵੱਖ ਪਹਿਲੂਆਂ ਤੋਂ ਜਾਂਚ ਕਰ ਰਹੀ ਹੈ। ਇਸ ਮੌਕੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਉੱਥੇ ਦੇ ਲੋਕਾਂ ਨੇ ਵੀ ਦੱਸਿਆ ਹੈ ਕਿ ਉਹਨਾਂ ਨੂੰ ਦੇਰ ਰਾਤ ਆਰੀ ਦੇ ਨਾਲ ਕਿਸੇ ਚੀਜ਼ ਨੂੰ ਕੱਟਣ ਦੀ ਆਵਾਜ਼ ਆ ਰਹੀ ਸੀ। ਜਦੋਂ ਉੱਠ ਕੇ ਵੇਖਿਆ ਤਾਂ ਪਹਿਲਾਂ ਕੋਈ ਨਜ਼ਰ ਨਹੀਂ ਆਇਆ, ਉਸ ਤੋਂ ਬਾਅਦ ਵੇਖਿਆ ਤਾਂ ਉਹਨਾਂ ਨੂੰ ਇੱਕ ਬੰਦਾ ਬਾਹਰ ਨੂੰ ਜਾਂਦਾ ਨਜ਼ਰ ਆਇਆ। ਜਦੋਂ ਉਹਨਾਂ ਨੇ ਆਪਣੇ ਨਾਲ ਵਾਲੇ ਘਰ ਵਿੱਚ ਝਾਤੀ ਮਾਰੀ ਤਾਂ ਇੱਕ ਹੋਰ ਬੰਦਾ ਦਿਖਾਈ ਦਿੱਤਾ। ਇਸ ਮਗਰੋਂ ਉਹਨਾਂ ਨੇ ਘਰ ਦਾ ਤਾਲਾ ਤੋੜ ਕੇ ਅੰਦਰ ਵੇਖਿਆ ਤਾਂ ਹੈਰਾਨ ਰਹਿ ਗਏ। ਕੈਮਰੇ ਦੇ ਵਿੱਚ ਉਹਨਾਂ ਨੇ ਗੁਆਂਢੀ ਬਜ਼ੁਰਗ ਵਿਜੇ ਖੰਨਾ ਦੀ ਲਾਸ਼ ਪਈ ਦੇਖੀ। ਪੁਲਿਸ ਨੇ ਇਸ ਮਾਮਲੇ ਤੇ ਕੀ ਕੁਝ ਕਿਹਾ ਹੈ ਤੇ ਲੋਕਾਂ ਦਾ ਕੀ ਕੁਝ ਕਹਿਣਾ ਹੈ, ਆਓ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਭਈਆ, ਇੱਥੇ 3, 3:30 ਵਜੇ ਦੇ ਆਏ ਹੋਏ ਸੀ। ਇਹ ਆਰੀ ਵਗੈਰਾ ਕੱਟਣ ਦੀ ਆਵਾਜ਼ ਬੈਕ ਸਾਈਡ ਤੇ ਆ ਰਹੀ ਸੀ। ਤੇ ਇਸ ਤੋਂ ਬਾਅਦ 4, 4:15 ਵਜੇ ਕੋਈ ਬੰਦਾ ਆਇਆ ਹੈ ਤੇ ਲੜਕਾ ਆਇਆ, ਉਹਨੇ ਦੋਨੋਂ ਗੇਟ ਕ੍ਰਾਸ ਕੀਤੇ ਹੈ ਔਰ ਅੰਦਰ ਆਇਆ ਤੇ ਅਸੀਂ ਵੀ ਛੱਤ ਤੋਂ ਦੇਖਣਾ ਸ਼ੁਰੂ ਕੀਤਾ ਕਿ ਸ਼ਾਇਦ ਕੋਈ ਚੋਰ ਹੈ, ਲੇਕਿਨ ਉਹ ਉਹਨਾਂ ਨੇ ਆਪਸ 'ਚ ਕੁਝ ਕਨਸਪੀਰੇਸੀ ਕੀਤੀ ਹੈ। ਹਾਰਡਲੀ ਜਿਹੜਾ ਕ੍ਰਾਸ ਕਰਕੇ ਆਇਆ ਸੀ ਨਾ, ਉਹ 10 ਮਿੰਟ ਵੀ ਨਹੀਂ ਰੁਕਿਆ। ਕੋਈ ਗੱਲਬਾਤ ਕੀਤੀ ਹੈ ਤੇ ਉਹ ਮੁੰਡਾ ਚਲਾ ਗਿਆ ਇਸ ਤੋਂ ਬਾਅਦ।
ਅੱਛਾ, ਦੋ ਜਣੇ ਸੀ ਟੋਟਲ?
ਹਾਂ, ਬੰਦੇ ਦੋ ਸੀ, ਲੇਕਿਨ ਇੱਕ ਬੰਦਾ ਇੱਧਰੋਂ ਭੱਜਿਆ ਤੇ ਲੇਕਿਨ ਇੱਕ ਦੂਜਾ ਬੰਦਾ ਇੱਧਰੋਂ ਨਹੀਂ ਭੱਜਿਆ, ਕਿਉਂਕਿ ਉਹਨੂੰ ਪਤਾ ਲੱਗ ਗਿਆ ਸੀ ਸ਼ਾਇਦ ਕਿ ਅਸੀਂ ਸਾਰੇ ਕੌਂਸ਼ੀਅਸ ਹੋ ਗਏ ਹਾਂ। ਅਸੀਂ 1.5 2 ਘੰਟੇ ਗੇਟ ਖੜਕਾਉਂਦੇ ਰਹੇ ਹਾਂ, 2 ਘੰਟੇ ਬੈਲਸ ਕੀਤੀਆਂ, ਫੋਨ ਬੰਦ ਸੀ।
ਇੱਥੇ ਇੱਕ ਸੀਨੀਅਰ ਸਿਟੀਜ਼ਨ ਨੇ by the name of Vijay Khanna, ਉਹਨਾਂ ਦੀ ਜਿਹੜੀ ਹੈਗੀ ਉੱਥੇ ਘਰੇ ਦਰਵਾਜ਼ਾ ਨਹੀਂ ਖੋਲ੍ਹਦੇ ਪਏ, and then immediately the police party reach the spot ਤੇ ਉੱਥੇ ਆ ਕੇ ਸਾਨੂੰ ਇਹ ਪਤਾ ਚੱਲਿਆ ਕਿ ਰਾਤ ਵੇਲੇ ਇਹਨਾਂ ਦਾ ਇੱਕ ਮਰਡਰ ਹੀ ਲੱਗਦਾ ਹੈ, ਪ੍ਰਾਈਮਾ ਫੇਸੀ ਉਹ ਮਰਡਰ ਹੋ ਗਿਆ। So we are working on all the leads ਤੇ ਦੇਖਦੇ ਹਾਂ ਜੀ, ਇਹ 'ਚ ਬਹੁਤ ਛੇਤੀ ਕਰ ਲਾਂਗੇ।
ਲੁੱਟ ਵੀ ਕੀਤੀ ਗਈ ਹੈ?
ਦੇਖੋ ਜੀ, ਹਲੇ ਤੇ ਬਹੁਤ ਪ੍ਰਾਇਮਰੀ ਇੱਕ ਇਨਵੈਸਟੀਗੇਸ਼ਨ ਹੈ। ਤੁਸੀਂ ਵੀ ਸਾਰੇ ਇੱਥੇ ਹੀ ਹੈਗੇ ਹੋ and we have also just arrived, so ਜੋ ਵੀ ਲੀਡਸ ਆਊਗੀ, we are working on all the angles.
ma'am, ਕੀ ਤਰੀਕਾ Ki ਅਪਣਾਇਆ ਉਹਨਾਂ ਨੇ ਮਰਡਰ ਕਰਨ ਦਾ?
ਕਿੰਨੇ ਨੌਜਵਾਨ?
ਇਸ ਤਰ੍ਹਾਂ ਮੂੰਹ ਮਾ ਬੰਨਿਆ ਗਿਆ ਕਿ ਦੱਸਿਆ ਜਾ ਰਿਹਾ।
We are working on all the angles ਜੀ, ਔਰ ਜੋ ਵੀ ਹੋਗਾ, ਜੋ ਵੀ ਬੰਦਾ ਹੋਗਾ, ਆਪਾਂ ਫੜ ਲਾਂਗੇ।
ਅੱਛਾ, ਦੋ ਪਾਸਿਓਂ ਐਂਟਰ ਹੋਣ ਦੀ ਕੋਸ਼ਿਸ਼ ਕੀਤੀ ਗਈ, ਇੱਧਰੋਂ ਵੀ ਬਾਰੀ ਟੁੱਟੀ ਹੈ, ਦੂਸਰੇ ਪਾਸੋਂ ਵੀ। ਕਹਿੰਦੇ ਵੀ ਦੋ ਜਣੇ ਆਏ ਸੀ, ਜਿਹੜੇ ਇਲਾਕਾ ਨਿਵਾਸੀ ਕਹਿ ਰਹੇ ਨੇ, ਕੀ ਦੋ ਜਣੇ ਆਏ?
ਦੇਖੋ, ਪ੍ਰਾਈਮਾ ਫੇਸੀ ਫੋਰਸਡ ਐਂਟਰੀ ਲੱਗਦੀ ਪਈ ਹੈ, ਬਟ ਬਾਕੀ ਤੋਂ ਸਾਰਾ ਕੁਝ ਡਿਟੇਲਸ, ਹਰ ਇੱਕ ਕੇਸ 'ਚ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਹੈਗੀਆਂ, ਸੋ ਆਪਾਂ ਹਲੇ ਹਰ ਇੱਕ ਲੀਡ ਤੇ ਵਰਕ ਕਰਦੇ ਪਏ, ਜੋ ਵੀ ਹੁੰਦਾ ਆਪਾਂ ਸ਼ੇਅਰ ਕਰਾਂਗੇ ਬਾਅਦ 'ਚ।
ਜੀ। ਇਹਨਾਂ ਦੀ ਉਮਰ ਕਿੰਨੀ ਹੈ, ਨਾਮ ਕੀ ਹੈ, ਬੱਚੇ ਕਿੱਥੇ?
ਉਮਰ ਕਿੰਨੀ ਹੈ ਤੇ ਬੱਚੇ ਕਿੱਥੇ ਰਹਿੰਦੇ?
78 ਇਅਰਸ ਇਹਨਾਂ ਦੀ ਉਮਰ ਹੈਗੀ। ਇਹਨਾਂ ਦੇ ਬੱਚੇ ਬਾਹਰ ਰਹਿੰਦੇ ਆ ਜੀ, ਇੱਥੇ ਇਕੱਲੇ ਰਹਿੰਦੇ।